ਭੈਣ ਪ੍ਰੀਤੀ ਕੌਰ ਤੇ ਮਾਤਾ ਮਨਜੀਤ ਕੌਰ, ਪਿੰਡ ਨੰਗਲ ਸਲੇਮਪੁਰ, ਜ਼ਿਲ੍ਹਾ ਜਲੰਧਰ। ਤੁਸੀਂ ਦੇਖੋ ਕਿਹੜੇ ਹਾਲਾਤਾਂ ਦੇ ਵਿੱਚ ਸਾਡੇ ਕੋਲ ਆਏ ਸੀ।
ਭੈਣੇ ਗੱਲ ਸੁਣੀ ਮੇਰੀ, ਭੈਣ ਗੱਲ ਸੁਣ ਮੇਰੀ, ਕੀ ਨਾਮ ਕੀ ਤੇਰਾ ਭੈਣ?
ਗੱਲ ਸੁਣੋ ਭੈਣ, ਭੈਣ ਗੱਲ ਤਾਂ ਸੁਣ।
ਉਰੇ ਆ, ਉਰੇ ਉਰੇ ਗੱਲ ਸੁਣ ਉਰੇ ਆ।
ਭੈਣ, ਗੱਲ ਸੁਣ ਮੇਰੀ।
ਭੈਣੇ ਸਤਿ ਸ੍ਰੀ ਅਕਾਲ।
ਮਾਤਾ ਅੱਗੇ ਆਓ, ਅੱਗੇ ਆਓ।
ਭੈਣ ਘਬਰਾ ਨਾ ਮਾਂ, ਤੂੰ ਘਬਰਾਈ ਜਾਂਦੀ ਆ, ਘਬਰਾ ਨਾ ਮਾਂ, ਨਾ ਮੇਰੀ ਮਾਂ। ਪਰ ਦੁੱਖ ਇਹ ਘਰ ਦੇ ਉੱਤੇ ਐਡਾ ਵੱਡਾ ਪਹਾੜ ਟੁੱਟਿਆ, ਇਹ ਮਾਂ ਦੇ ਸਿਰ ਦਾ ਸਾਈਂ ਵੀ ਤੁਰ ਗਿਆ। ਇੱਕ ਪੁੱਤ ਸੀ ਜਵਾਨ ਜਿਹੜਾ ਸਹਾਰਾ ਸੀ, ਉਹ ਵੀ ਤੁਰ ਗਿਆ। ਇਸ ਤੋਂ ਵੱਧ ਤਕਲੀਫ 'ਚ ਇਨਸਾਨ ਨਹੀਂ ਰਹਿ ਸਕਦਾ ਜਿੰਨੀ ਤਕਲੀਫ ਇਹਨਾਂ ਨੇ ਕੱਟੀ ਹੈ ਦੋਨਾਂ ਜਾਣਿਆਂ ਨੇ। ਮੈਂ ਕਿੰਨੀ ਪੜ੍ਹੀ ਹੈ ਪ੍ਰੀਤੀ?
ਇਹ ਇੰਟਰ ਕੀਤੀ ਹੈ ਸੈਕਿੰਡ ਡਿਵੀਜ਼ਨ ਚ।
ਸੈਕੰਡ ਡਿਵੀਜ਼ਨ ਸੀ ਹੈ। ਅੱਛਾ,
ਪੜ੍ਹੀ ਸੀਗੀ ਬਹੁਤ, ਇਹ ਹੁਣ ਹੀ ਅਚਾਨਕ ਹੋਈ ਹੈ ਤਾਂ।
ਮਨਜੀਤ, ਮਾਤਾ ਮਨਜੀਤ ਕੌਰ ਦੋਨੋਂ ਅੱਖਾਂ ਤੋਂ ਬਿਲਕੁਲ ਵਧੀਆ ਤਰੀਕੇ ਨਾਲ ਦੇਖ ਸਕਦੇ ਨੇ ਤੇ ਪ੍ਰੀਤੀ ਭੈਣ ਵੀ ਬਿਲਕੁਲ ਠੀਕ ਆ, ਆਪਣੀ ਸੋਝੀ ਜਿਹਾ ਦਵਾਈ ਖਾਂਦੇ ਆ। ਅੱਜ ਆਪਣੇ ਘਰ ਚੱਲੇ ਨੇ ਵਾਪਸ। ਭਾਈ ਮਨਜੀਤ ਕੁਰੇ ਤਕੜੀ ਆ ਭਾਈ, ਚੱਲੀ ਪੁੱਤ ਨੂੰ ਛੱਡ ਕੇ ਫੇਰ ਹੈ। ਪੁੱਤ ਤਾਂ ਜਾ ਕੇ ਲੈ ਕੇ ਆਇਆ ਸੀਗਾ ਵੀ ਮਾਂ ਦੇ ਨਾਲ ਰਹਾਂਗੇ, ਭੈਣ ਦੇ ਨਾਲ ਰਹਾਂਗੇ, ਤੇ ਫੇਰ ਚੱਲੀਆਂ ਦੋਨੇ ਮਾਵਾਂ ਧੀਆਂ ਤੁਸੀਂ ਤਾਂ। ਮੈਂ ਤਾਂ ਮਾਂ ਤੈਨੂੰ ਇਹੀ ਬੇਨਤੀ ਕਰਦਾ, ਨਾ ਜਾ
ਨਹੀਂ ਨਾ ਕਰੋ, ਫਿਰ ਅਸੀਂ ਇੱਥੇ ਰਹਿਣਾ।
ਮਾਂ। ਸਾਨੂੰ ਇਹ ਬੜੀ ਤਕਲੀਫ ਹੁੰਦੀ ਆ ਜਦੋਂ ਐ ਹੁੰਦਾ ਨਾ ਸਾਡੇ ਨਾਲ ਵੀ ਜਦੋਂ ਲੈ ਕੇ ਆਈ ਉਦੋਂ ਤਾਂ ਤੁਸੀਂ ਕਹਿੰਦੇ ਬਸ ਜੋ ਮਰਜ਼ੀ ਕਰ ਲਓ, ਤੁਹਾਡੇ ਹੀ ਆ। ਜਦੋਂ ਮਾੜਾ ਜਿਹਾ ਸਾਹ ਭਰਦਾ ਵੀ ਠੀਕ ਹੋ ਗਿਆ ਹੁਣ, ਫਿਰ ਬਸ ਸਾਨੂੰ ਜਾਣ ਦਿਓ, ਫਿਰ ਅਸੀਂ ਜਿਵੇਂ ਮਰਜ਼ੀ ਰਹੀਏ, ਤੁਸੀਂ ਕੌਣ ਹੋ ਕਹਿਣ ਵਾਲੇ।
ਫਿਰ ਕਹਿ ਦਿੰਦੇ ਵੀ ਅਸੀਂ ਆ ਜਾਣਾ।
ਮਾਂ ਨਾ ਜਾ ਹਜੇ ਵੀ, ਪ੍ਰੀਤੀ ਭੈਣ ਪੂਰੀ ਠੀਕ ਨਹੀਂ ਹੈਗੀ ਹਜੇ।
ਫਿਰ ਭੇਜ ਦਿਓ ਉਹਨੂੰ, ਮੈਂ ਭੇਜ ਦਿਓ।
ਫਿਰ ਮਾਤਾ ਹੀ ਬਾਹਰ ਰਹਿੰਦੀ ਸੀ, ਮੈਂ ਤਾਂ ਬਾਈ ਜੀ ਕਮਰੇ ਦੇ ਅੰਦਰ ਹੀ ਬੰਦ ਹੋ ਗਈ ਸੀ। ਮੈਂ ਬਾਹਰ ਨਿਕਲ ਹੀ ਨਹੀਂ ਪਾਈ। ਜੇ ਮੈਂ ਬਾਹਰ ਨਿਕਲ ਜਾਂਦੀ, ਬਾਹਰ ਤਾਂ ਫਿਰ ਸ਼ਾਇਦ ਫਿਰ
ਕਿੰਨਾ ਪੜ੍ਹੀ ਹੈ ਪ੍ਰੀਤੀ ਤੂੰ?
ਮੈਂ ਪਲੱਸ ਟੂ ਕੀਤੀ।
ਪਲੱਸ ਟੂ ਕੀਤੀ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਨੌ ਪੰਜ ਵੀਹ ਸੌ ਚੌਵੀ ਮਈ ਦੀ ਨੌ ਤਰੀਕ ਨੂੰ ਜਦੋਂ ਪੂਰੀ ਅੱਤ ਦੀ ਗਰਮੀ ਹੁੰਦੀ ਆ, ਉਦੋਂ ਲੈ ਕੇ ਆਏ ਸੀ ਜਾ ਕੇ ਮਾਂ ਮਨਜੀਤ ਕੌਰ ਨੂੰ ਤੇ ਭੈਣ ਪ੍ਰੀਤੀ ਨੂੰ। ਅਸੀਂ ਤਾਂ ਇਹਦਾ ਨਾਂ ਪ੍ਰੀਤੀ ਓ ਲੈਂਦੇ ਹਾਂ, ਪੂਰਾ ਨਾਂ ਭੈਣ ਦਾ ਹੈਗਾ ਵਾ ਪ੍ਰੀਤੀ ਕੌਰ। ਪ੍ਰੀਤੀ ਭੈਣ ਪਲੱਸ ਟੂ ਪਾਸ ਆ, ਫਾਦਰ ਦੀ ਡੈਥ ਹੋ ਗਈ, ਬ੍ਰਦਰ ਦੀ ਡੈਥ ਹੋ ਗਈ, ਘਰ ਦੇ ਹਾਲਾਤ ਇਦਾਂ ਦੇ ਹੋ ਗਏ ਮਤਲਬ ਜਿਹਨੂੰ ਆਪਾਂ ਕਹਿ ਦਈਏ ਵੀ ਨਰਕ ਵਰਗੇ ਹਾਲਾਤ ਬਣ ਗਏ। ਭੈਣ ਅਪਸੈਟ ਹੋ ਗਈ, ਡਿਪਰੈਸ਼ਨ ਚਲੇ ਗਈ। ਦਵਾਈ ਬੂਟੀ ਰਿਸ਼ਤੇਦਾਰਾਂ ਨੇ, ਭੈਣਾਂ ਭਰਾਵਾਂ ਨੇ ਲੈ ਕੇ ਜਾਣੀ ਹੁੰਦੀ ਹੈ, ਕੋਈ ਆਉਂਦਾ ਹੀ ਨਹੀਂ ਸੀ ਰਿਸ਼ਤੇਦਾਰ, ਨਾ ਦੁੱਖ 'ਚ ਨਾ ਸੁੱਖ 'ਚ, ਇਕੱਲੀਆਂ ਹੀ ਮਾਵਾਂ ਧੀਆਂ ਦੋਨੋਂ। ਫਿਰ ਮਾਂ ਵੀ ਹੌਲੀ ਹੌਲੀ ਅੱਖਾਂ ਤੋਂ ਦਿਖਣੋਂ ਹਟ ਗਿਆ, ਅੰਨੀ ਹੋ ਗਈ, ਬਿਲਕੁਲ ਬਲਾਈਂਡ ਹੋ ਗਈ। ਪ੍ਰੀਤੀ ਭੈਣ ਗੁੱਸਾ ਇੰਨਾ ਕਰਨ ਲੱਗ ਗਈ, ਅੰਦਰ ਨਾ ਵੜਨ ਦਿੰਦੀ ਕਿਸੇ ਨੂੰ। ਇੱਕ ਕਮਰਾ ਵਾ ਛੋਟਾ ਜਿਹਾ, ਮੰਨ ਲਓ ਪੰਜਾਹ ਕੁ ਗਜ ਦੀ ਜਗ੍ਹਾ ਦੇ ਵਿੱਚ ਹੀ ਕਮਰਾ, ਵਿਹੜਾ ਛੋਟਾ ਜਿਹਾ, ਨਾ ਕੋਈ ਲੈਟਰਿਨ ਨਾ ਬਾਥਰੂਮ ਹੈ ਕੁਛ ਵੀ। ਉੱਥੇ ਹੀ ਇਹ ਦੋਨੋਂ ਮਾਵਾਂ ਧੀਆਂ ਰਹਿ ਰਹੀਆਂ ਸੀ ਤੇ ਮਾਤਾ ਵਿਚਾਰੀ ਗੇਟ ਦੇ ਬਾਹਰ ਹੀ ਮੰਜਾ ਡਾਹ ਕੇ ਸੌਂਦੀ। ਸਿਆਲੋਂ ਸਿਆਲ ਪਿਛਲੇ ਜਨਵਰੀ, ਫਰਵਰੀ, ਮਾਰਚ, ਅਪ੍ਰੈਲ ਮਾਂ ਨੇ ਬਾਹਰ ਹੀ ਕੱਟੀ ਹੈ ਗਰਮੀਆਂ, ਕਿਉਂਕਿ ਜੇ ਅੰਦਰ ਜਾਂਦੀ ਸੀ ਤਾਂ ਪ੍ਰੀਤੀ ਭੈਣ ਮਾਰਦੀ ਸੀ। ਪ੍ਰੀਤੀ ਭੈਣ ਨੂੰ ਜਮਾਂ ਹੀ ਨਹੀਂ ਸੀ ਪਤਾ ਲੱਗਦਾ। ਅੰਦਰ ਟੂਟੀ ਲੱਗੀ ਸਰਕਾਰੀ ਪਾਣੀ ਵਾਲੀ, ਡਰਮ ਰੱਖਿਆ ਹੋਇਆ ਸੀ ਇੱਕ ਪਾਣੀ ਦਾ, ਬਸ ਉਹ ਡਰਮ ਭਰੀ ਜਾਣਾ, ਪਾਣੀ ਡੋਲੀ ਜਾਣਾ ਅੰਦਰ, ਸਿਆਲਾਂ 'ਚ ਵੀ ਪਾਣੀ ਆਪਦੇ ਤੇ ਪਾਈ ਜਾਣਾ। ਹੱਥ ਪੈਰ ਇਹਦੇ ਜਿਵੇਂ ਪਾਣੀ ਦੇ ਵਿੱਚ ਰਹਿਣ ਨਾਲ ਉਹ ਮਾਸ ਲਹਿਣ ਲੱਗ ਜਾਂਦਾ ਹੱਥਾਂ ਤੋਂ ਪੈਰਾਂ ਤੋਂ, ਐਦਾਂ ਹੋਏ ਪਏ ਸੀ। ਘਰ ਦੇ ਵਿੱਚ ਕੁਝ ਨਹੀਂ ਸੀ ਬਚਿਆ ਜਿਹਨੂੰ ਆਪਾਂ ਕਹੀਏ ਵੀ ਸਾਂਭਣ ਯੋਗ ਸੀ ਚੀਜ਼ ਕੋਈ, ਦਰਵਾਜ਼ੇ ਬਾਰੀਆਂ ਵੀ ਹੈ ਨਹੀਂ ਸੀ, ਕਿਉਂਕਿ ਘਰ ਦੇ ਦੋ ਮੇਨ ਮੈਂਬਰ ਬਾਪੂ ਵੀ ਤੇ ਵੀਰਾ ਵੀ, ਉਹ ਦੋਨੇ ਇਸ ਦੁਨੀਆ ਤੋਂ ਚਲੇ ਗਏ ਤੇ ਮਾਂ ਦੀਆਂ ਅੱਖਾਂ ਵੀ ਚਲੀਆਂ ਗਈਆਂ, ਜਿਹਦੇ ਨਾਲ ਦੇਖ ਸਕਦੀ ਆਪਣੀ ਧੀ ਦੀ ਕਿਸੇ ਨਾ ਕਿਸੇ ਤਰੀਕੇ ਸਪੋਰਟ ਕਰੀ ਜਾਂਦੀ ਸੀ ਮਾਂ ਇੱਧਰੋਂ ਉੱਧਰੋਂ ਕਿਵੇਂ ਨਾ ਕਿਵੇਂ। ਕਿਸੇ ਟਾਈਮ ਇਹ ਦੋਨੇ ਮਾਵਾਂ ਧੀਆਂ ਵੀ ਜੌਬ ਕਰਦੀਆਂ ਸੀ, ਉੱਥੇ ਫੈਕਟਰੀ 'ਚ ਲੱਗੀਆਂ ਸੀ ਜਿੱਥੇ ਚਾਬੀਆਂ ਬਣਦੀਆਂ ਵਾ, ਟੂਲ ਬਣਦੇ ਆ। ਪਰ ਘਰ 'ਚ ਹਾਦਸੇ ਇਦਾਂ ਦੇ ਹੋਏ, ਆਪਣੀ ਸੁੱਧ ਬੁੱਧ ਵੀ ਖੋ ਗਈਆਂ। ਧੰਨਵਾਦ ਆ ਵੀਰੇ ਉਹਨਾਂ ਦਾ, ਗੋਰਾ ਬਾਈ ਪੰਚਾਇਤ ਮੈਂਬਰ ਆ, ਪਿੰਡ ਸਲੇਮਪੁਰ ਆ, ਨੰਗਲ ਸਲੇਮਪੁਰ, ਜ਼ਿਲ੍ਹਾ ਜਲੰਧਰ। ਇਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਦੱਸਿਆ ਫੋਨ ਕਰਕੇ ਵੀ ਬਾਈ ਸਾਡੇ ਪਿੰਡ ਇੱਦਾਂ ਇੱਕ ਮਾਵਾਂ ਧੀਆਂ ਦੋਨੋਂ ਬਹੁਤ ਮਾੜੇ ਹਾਲਾਤ ਦੇ ਵਿੱਚ ਆ। ਤੇ ਅਸੀਂ ਵੀਡੀਓ ਦੇਖ ਕੇ ਉੱਥੇ ਜਾਣ ਦਾ ਫੈਸਲਾ ਕੀਤਾ ਤੇ ਜਦ ਅਸੀਂ ਜਾ ਕੇ ਹਾਲਾਤ ਦੇਖੇ, ਉਹ ਵੀ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਕੀ ਸੀ। ਹੁਣ ਅੱਜ ਸੱਤ ਨੌ ਵੀਹ ਸੌ ਚੌਵੀ ਤੇ ਪੰਜ ਨੌ ਪੰਜ ਨੂੰ ਸਾਡੇ ਕੋਲੇ ਆਏ ਸੀਗੇ। ਚਾਰ ਮਹੀਨਿਆਂ ਦਾ ਜਿਹੜਾ ਸਮਾਂ ਇੱਥੇ ਮੇਰੀ ਮਾਂ ਮਨਜੀਤ ਕੌਰ ਨੇ ਆਪਣੀਆਂ ਦੋਨੋਂ ਅੱਖਾਂ ਦਾ ਆਪਰੇਸ਼ਨ ਕਰਵਾਇਆ, ਦਿਖਣ ਲੱਗ ਗਿਆ। ਅੱਜ ਮੇਰੀ ਮਾਂ ਨੂੰ ਦੋਨੋਂ ਅੱਖਾਂ ਤੋਂ ਦਿਖਦਾ ਵਾ।
ਤੇ ਭੈਣ ਨੂੰ ਪ੍ਰੀਤੀ ਨੂੰ waheguru ਨੇ ਕਿਰਪਾ ਕੀਤੀ ਦਵਾਈ ਦੇ ਨਾਲ ਨਾਲ, ਜਿੱਥੇ ਉਹਦੀ ਕਿਰਪਾ ਤੁਹਾਡੀਆਂ ਦੁਆਵਾਂ ਅਰਦਾਸਾਂ ਨਾਲ ਹੋਈ, ਤੇ ਹੁਣ ਭੈਣ ਬਿਲਕੁਲ ਠੀਕ ਆ ਸਾਡੇ ਨਾਲ, ਜਿੰਨੀ ਕੁ ਹੋ ਸਕਦੀ ਹੈ ਸੇਵਾ ਵੀ ਕਰਾਉਂਦੇ ਆ, ਪੂਰੀ ਸੋਝੀ 'ਚ ਆ, ਪੂਰੀ ਸੈਂਸ ਦੇ ਵਿੱਚ ਆ। ਹੁਣ ਮਾਤਾ ਜਿਸ ਦਿਨ ਪਹਿਲੇ ਦਿਨ ਮਾਤਾ ਦੀ ਅੱਖ ਦਾ ਇੱਕ ਦਾ ਆਪਰੇਸ਼ਨ ਹੋਇਆ ਸੀ, ਦਿਖਣ ਲੱਗਿਆ ਸੀ ਜਿਸ ਦਿਨ ਮਾਤਾ ਨੂੰ, ਮਾਤਾ ਉਦੋਂ ਥੋੜੇ ਟਾਈਮ ਬਾਅਦ ਹੀ ਕਹਿਣ ਲੱਗ ਗਏ ਸੀ ਮੈਂ ਜਾਣਾ, ਮੇਰੀ ਪੈਨਸ਼ਨ ਆਉਂਦੀ ਆ, ਤੇ ਘਰ ਵੀ ਚਾਹੇ ਜਿਵੇਂ ਮਰਜ਼ੀ ਆ, ਮਾੜਾ ਚੰਗਾ ਆਪਦਾ ਆਲਣਾ ਤਾਂ ਆਪਦਾ ਹੀ ਹੁੰਦਾ ਵਾ। ਚਲੋ ਮਾਤਾ ਨੂੰ ਅਸੀਂ ਟਿਕਾਇਆ, ਮਾਤਾ ਪਹਿਲਾਂ ਦੂਜੀ ਅੱਖ ਦਾ ਵੀ ਆਪਰੇਸ਼ਨ ਕਰਾਉਣਾ ਹਜੇ, ਫਿਰ ਮਹੀਨੇ ਬਾਅਦ ਦੂਜੀ ਅੱਖ ਦਾ ਆਪਰੇਸ਼ਨ ਹੋ ਗਿਆ। ਹੁਣ ਦੂਜੀ ਅੱਖ ਦਾ ਆਪਰੇਸ਼ਨ ਹੋਏ ਨੂੰ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਸੀ। ਹੁਣ ਫੇਰ ਮਾਂ ਹਰ ਰੋਜ਼ ਮੈਂ ਜਾਣਾ, ਮੈਨੂੰ ਭੇਜੋ, ਅਸੀਂ ਜਾਣਾ ਵਾ। ਫਿਰ ਅਸੀਂ ਗੋਰੇ ਵੀਰੇ ਉਹਨਾਂ ਨੂੰ ਫੋਨ ਕੀਤਾ ਵੀ ਵੀਰੇ ਤੂੰ ਆ ਕੇ ਜਾ, ਮਿਲ ਕੇ ਜਾ, ਥੋੜਾ ਜਾਂ ਤਾਂ ਸਮਝਾ ਕੇ ਜਾ ਵੀ, ਕਿਉਂਕਿ ਸਾਡਾ ਮਨ ਨਹੀਂ ਸੀ ਅਜੇ ਮੰਨਦਾ ਵੀ ਅਸੀਂ ਇਹਨਾਂ ਨੂੰ ਭੇਜੀਏ ਇੰਨੀ ਜਲਦੀ, ਕਿਉਂਕਿ ਹਜੇ ਹੁਣੇ ਹੁਣੇ ਹੀ ਉਹਨਾਂ ਹਾਲਾਤਾਂ ਚੋਂ ਬਾਹਰ ਨਿਕਲੇ ਆ। ਜੇ ਦੁਬਾਰਾ ਫਿਰ ਭੈਣ ਨੇ ਦਵਾਈ ਪ੍ਰੋਪਰ ਨਾ ਲਈ ਜਾਂ ਮਾਤਾ ਦੀ ਅੱਖ 'ਚ ਕੋਈ ਉੱਥੋਂ ਮਿੱਟੀ ਘੱਟਾ ਪੈ ਗਿਆ, ਪਰ ਹੁਣ ਮਾਂ ਵਾਰ-ਵਾਰ ਇਹੀ ਗੱਲ ਕਹਿ ਰਹੀ ਹੈ ਵੀ ਜਾਣਾ ਵਾ, ਬਈ ਇੱਕ ਵਾਰੀ ਜਾ ਕੇ ਆਉਣਾ, ਫਿਰ ਮੈਂ ਮੁੜ ਆਉਂਗੀ। ਤੇ ਇੱਕ ਤਾਂ ਅਸੀਂ ਬੇਨਤੀ ਕਰਨੀ ਸੀਗੀ, ਨੰਗਲ ਸਲੇਮਪੁਰ ਪਿੰਡ ਆ ਜਲੰਧਰ ਜ਼ਿਲ੍ਹੇ ਦੇ, ਜਲੰਧਰ ਸ਼ਹਿਰ ਦੇ ਨੇੜੇ ਹੀ ਪੈਂਦਾ ਨਾ ਬਾਈ, ਉੱਥੋਂ ਦੇ ਨਗਰ ਨਿਵਾਸੀਆਂ ਨੂੰ ਬਾਈ ਪੈਸੇ ਨਹੀਂ ਕੋਈ ਚਾਹੀਦੇ ਮਾਤਾ ਨੂੰ ਨਾ ਸਾਨੂੰ, ਇਹਦੇ ਉੱਤੇ ਘਰ ਕਮਰਾ ਬਣਿਆ ਹੋਇਆ, ਉਹਨੂੰ ਪਲਾਸਟਰ ਹੋ ਜਾਵੇ, ਉਹ ਉੱਥੇ ਫਰਸ਼ ਲੱਗ ਜਾਵੇ, ਲੈਟਰਿਨ ਬਾਥਰੂਮ ਬਣ ਜਾਵੇ, ਦਰਵਾਜ਼ਾ ਵਧੀਆ ਲੱਗ ਜਾਵੇ। ਜੇ ਕੋਈ ਭੈਣ ਭਰਾ ਉੱਥੇ ਆਪ ਮਦਦ ਕਰ ਸਕਦਾ, ਪੈਸਾ ਨਾ ਤਾਂ ਇਹਨਾਂ ਨੂੰ ਫੜਾਉਣ ਦੀ ਲੋੜ ਆ ਨਾ ਕੋਈ ਹੋਰ ਕਿਸੇ ਨੂੰ, ਜੇ ਕੋਈ ਆਪ ਮਦਦ ਕਰ ਸਕਦਾ ਤੇ ਮਾਂ ਦੀ ਛੱਤ ਆ ਜਿਹੜੀ ਥੋੜੀ ਉਹ ਦਰੁਸਤ ਕੀਤੀ ਜਾਵੇ, ਤਾਂ ਜੋ ਇਹ ਭੈਣ ਨੂੰ ਇਹ ਮਾਂ ਆਪਣੇ ਖੰਭਾਂ ਥੱਲੇ ਲੈ ਕੇ ਉਸ ਆਲਣੇ 'ਚ ਬੈਠ ਸਕੇ। ਇੰਨੀ ਕੁ ਸਾਡੀ ਬੇਨਤੀ ਆ। ਬਾਕੀ ਦਵਾਈ ਦੀ, ਰਾਸ਼ਨ ਦੀ ਜੋ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੀ ਡਿਊਟੀ ਲਾਈ ਆ, ਅਸੀਂ ਤਾਂ ਆਪ ਇਹਨਾਂ ਦਾ ਦਿੱਤਾ ਖਾਂਦੇ ਹਾਂ, ਅਸੀਂ ਕੌਣ ਦੇਣ ਵਾਲੇ ਆ। ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਇਸ ਭੈਣ ਦੇ ਭਰਾ ਬਣ ਸਕੀਏ ਤੇ ਮਾਂ ਦੇ ਪੁੱਤ ਬਣ ਸਕੀਏ। ਅਰਦਾਸ ਕਰਿਓ ਮਾਤਾ ਮਨਦੀਪ ਮਨਜੀਤ ਕੌਰ ਤੇ ਪ੍ਰੀਤੀ ਭੈਣ ਦੀ ਆਉਣ ਵਾਲੀ ਜ਼ਿੰਦਗੀ ਵਾਸਤੇ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ, ਤੰਦਰੁਸਤੀ, ਤਰੱਕੀਆਂ ਬਖਸ਼ਣ। ਜੇ ਅੱਜ ਇਹ ਆਪਣੇ ਘਰ ਚੱਲੇ ਆ ਤਾਂ ਇਹਨਾਂ ਨੂੰ ਵਾਪਸ ਕਦੇ ਦੁਬਾਰਾ ਇਦਾਂ ਦੇ ਹਾਲਾਤਾਂ 'ਚ ਨਾ ਜਾਣਾ ਪਵੇ ਜਿਹੜੇ ਹਾਲਾਤਾਂ 'ਚੋਂ ਨਿਕਲ ਕੇ ਆਏ। ਧੰਨਵਾਦ ਆ ਗੋਰੇ ਬਾਈ, ਧੰਨਵਾਦ ਆ ਭੈਣੇ ਤੇਰਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਆ ਵੀਰੇ, ਸ਼ੁਕਰੀਆ। Waheguru ਜੀ ਕਾ ਖਾਲਸਾ, waheguru.
ਹਾਲੇ ਇਕੱਤੀ ਸੌ ਰੁਪਈਆ ਭਰਾ ਵੱਲੋਂ, ਤੇਰੇ ਵੱਲੋਂ ਤੈਨੂੰ। ਅੱਛਾ, ਜਾ ਕੇ ਕੋਈ ਸਮਾਨ ਸਮੂਨ ਲੈਣਾ ਮੈਂ ਕੁਛ ਲੈ ਲਈ, ਮੰਮਾ ਨੂੰ ਦੇ ਦੀ ਆਪਦੀ ਨੂੰ, ਠੀਕ ਆ? ਠੀਕ ਆ ਪਾ।
ਰਾਸ਼ਨ ਲੈ ਕੇ ਆਉਣਾ ਵੀਰੇ?
ਹਾਂ, ਰਾਸ਼ਨ ਦੀ ਕਿੱਟ ਦੇ ਦਿਓ ਇੱਕ, ਤੇ ਕੱਪੜੇ ਦੇ ਦਿਓ, ਬਿਸਤਰੇ ਦੇਣੇ ਦੋ, ਹਾਂ ਦੋ ਬਿਸਤਰੇ ਦੇ ਦਿਓ,
ਕੱਪੜੇ ਦੇ ਤੇ ਬਿਸਤਰੇ ਦੇਣੇ ਆ। ਇੱਕ ਟਰੰਕ ਦੇ ਦਿੰਦੇ ਆ।
ਇੱਕ ਟਰੰਕ ਦੇ ਦਿਓ।
ਮੰਜੇ ਵੀ ਹੈਗੇ ਮਾਤਾ ਦੇ।
ਮੰਜੇ ਹੈਗੇ ਆ।
ਮੰਜੇ
ਨਹੀਂ, ਮੰਜੇ ਲੈ ਕੇ ਦੇਣਗੇ ਕੋਈ ਨਾ ਵੀਰੇ, ਉਹਨਾਂ ਨੂੰ ਮੈਂ ਕਹਿ ਦਿੰਦਾ। ਤੁਸੀਂ ਮੰਜੇ ਲੈ ਦਿਓ ਵੀਰੇ, ਅਸੀਂ ਤੁਹਾਨੂੰ ਪੇਮੈਂਟ ਕਰ ਦਾਂਗੇ, ਸਾਨੂੰ ਦੱਸ ਦਿਓ, ਗੂਗਲ ਪੇ ਕਰ ਦਾਂਗੇ ਅਸੀਂ। ਦੋ ਮੰਜੇ ਲੈ ਦਿਓ, ਬਿਸਤਰੇ ਅਸੀਂ ਇੱਥੋਂ ਦੇ ਕੇ ਭੇਜ ਦਿੰਦੇ ਹਾਂ, ਰਾਸ਼ਨ ਭੇਜ ਦਿੰਦੇ ਲੈ ਕੇ। ਇੱਕ ਭਾਂਡੇ ਭੈਣੇ, ਜਿਵੇਂ ਫਰਾਈ ਪੈਨ ਹੋ ਗਿਆ, ਇੱਕ ਛੋਟਾ ਕੂਕਰ ਹੋ ਗਿਆ, ਤੇ ਕੜਛੀ ਕੁੜਛੀ, ਵੇਲਣਾ, ਚਕਲਾ, ਹਨਾ, ਕੁਛ ਨਹੀਂ ਘਰ 'ਚ, ਸਾਰਾ ਕੁਝ ਲੈ ਕੇ ਜਾ।
ਹੈਗੇ ਆ, ਥੋੜਾ ਬਹੁਤਾ ਤਾਂ ਹੈਗਾ ਵਿੱਚ ਸਮਾਨ।
ਮੈਨੂੰ ਪਤਾ
ਜਿਹੜਾ ਜਿਹੜਾ ਸਮਾਨ ਚਾਹੀਦਾ ਮਾਂ ਨੂੰ
ਮੈਂ ਕਢਾ ਲਿਆ।
ਆਹ ਤਾਂ ਉਹ ਵੀ ਨਹੀਂ ਹੈਗਾ ਹੁਣ ਜਿਹੜਾ ਉੱਥੇ ਸੀਗਾ ਨਾ ਮਾੜਾ ਮੋਟਾ, ਉਹ ਵੀ ਨਹੀਂ ਬੱਚਿਆ ਛੱਡਿਆ ਕਿਸੇ ਨੇ।
ਕਢਵਾ ਦੇ ਨਾਲ ਜਾ ਕੇ, ਉੱਥੋਂ ਸਭ ਲੈ ਕੇ ਚੱਕ ਕੇ ਮਾਂ, ਕਿਸੇ ਨੇ ਨਹੀਂ ਛੱਡਿਆ।
ਜਿਹੜਾ ਭਾਂਡੇ ਮਾੜੇ ਮੋਟੇ, ਉਹ ਵੀ ਨਹੀਂ ਛੱਡੇ ਕਿਸੇ ਨੇ।
ਹੂੰ।
ਕੋਈ ਨਾ ਮਾਂ, ਤੂੰ ਇੱਥੋਂ
ਕੋਈ ਗੱਲ ਨੀ, ਮੈਂ ਤਾਂ ਲੈ ਆਉਣੀ ਮੈਂ।
ਟਾਈਮ ਹੀ ਏਦਾਂ ਦਾ।
ਲੈ ਕੇ ਜਾ, ਸਾਡੇ ਕੋਲ ਹੈਗਾ ਮਾਂ, ਸਾਰਾ ਕੁਝ ਪਿਆ ਇੱਥੇ।
ਸਭ ਕੁਛ।